ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਤੁਹਾਡੇ ਨਾਲ ਹੋਰ ਅਹਿਮ ਖਬਰ ਸਾਂਝੀ ਕਰਦੇ ਹਾਂ, ਤੁਸੀਂ ਖਬਰ ਦੇ ਨਾਲ ਬਣੇ ਰਹੋ, ਤੁਹਾਨੂੰ ਕੱਲੀ ਕੱਲੀ ਗੱਲ ਦੱਸਦੇ ਹਾਂ ਤੇ ਤੁਸੀਂ ਆਪਣੇ ਕਮੈਂਟ ਲਿਖਿਓ ਉਹਦੇ ਵਿੱਚ। ਇਹ ਖਬਰ ਜੁੜੀ ਆ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਨਾਲ, ਤੁਸੀਂ ਲਗਭਗ ਸੁਣ ਲਈ ਹੋਣੀ ਆ ਸਾਰਿਆਂ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਭਰਾ ਜਿਹੜਾ ਕਿ ਜਲੰਧਰ ਪੁਲਿਸ ਵੱਲੋਂ ਜਿਹੜਾ ਕਾਬੂ ਕੀਤਾ ਗਿਆ। ਭਾਈ ਜਿਹੜਾ ਅੰਮ੍ਰਿਤਪਾਲ ਸਿੰਘ ਦਾ ਭਰਾ ਹਰਪ੍ਰੀਤ ਸਿੰਘ ਨੂੰ ਪੁਲਿਸ ਵੱਲੋਂ ਜਿਹੜਾ ਕਾਬੂ ਕੀਤਾ ਗਿਆ ਗਾ। ਭਾਈ ਹਰਪ੍ਰੀਤ ਸਿੰਘ ਤੇ ਇਹ ਇਲਜ਼ਾਮ ਲੱਗੇ ਨੇ ਕਿ ਨਸ਼ਾ ਤਸਕਰੀ ਕਰਦਾ ਸੀ ਤੇ ਇਹਦੇ ਜਿਹੜੇ ਟੈਸਟ ਕੀਤੇ ਨੇ ਉਹ ਵੀ ਪੋਜ਼ੀਟਿਵ ਆਏ ਨੇ। ਇਹ ਜਿਹੜਾ ਆਪਾਂ ਕਹਿ ਦਈਏ ਕਿ ਜਲੰਧਰ ਦੀ ਜਿਹੜੀ ਪੁਲਿਸ ਆ, ਉਹਦੇ ਵੱਲੋਂ ਜਿਹੜਾ ਇਹ ਸਾਰਾ ਵੱਡੇ ਖੁਲਾਸੇ ਕੀਤੇ ਗਏ ਨੇ। ਤੁਹਾਨੂੰ ਆਪਾਂ ਦੱਸ ਦਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਉਹ ਨੇ ਜਿਹੜੇ ਕਿ ਖਡੂਰ ਸਾਹਿਬ ਵਾਸੀਆਂ ਨੇ, ਜਿਨ੍ਹਾਂ ਨੇ 2 ਲੱਖ ਦੀ ਲੀਡ ਦੇ ਨਾਲ, ਵੱਡੀ ਲੀਡ ਦੇ ਨਾਲ ਜਿਹੜਾ ਜਿਤਾ ਕੇ ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਭੇਜਿਆ ਤੇ ਉਹਨਾਂ ਨੇ ਐਮਪੀ ਦੀ ਸਹੁੰ ਵੀ ਚੁੱਕ ਲਈ ਆ। ਹੁਣ ਜਿਹੜੀ ਇਸ ਵੇਲੇ ਦੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਤਰ੍ਹਾਂ ਤਰ੍ਹਾਂ ਦੇ ਲੋਕਾਂ ਦੇ ਬਿਆਨ ਆ ਕਿ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਦੇ ਆਪਣੇ ਭਰਾ ਹਰਪ੍ਰੀਤ ਸਿੰਘ ਨੂੰ ਇੱਕ ਨਸ਼ਾ ਤਸਕਰ ਕਹਿ ਕੇ ਜਿਹੜਾ ਉਹਨੂੰ ਚੁੱਕਿਆ ਗਿਆ। ਹੁਣ ਤੁਹਾਨੂੰ ਅੱਗੇ ਗੱਲਬਾਤ ਸੁਣਾਵਾਂਗੇ, ਲੋਕਾਂ ਦੀਆਂ ਕਈਆਂ ਗੱਲ ਸੁਣਾਵਾਂਗੇ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਦਾ ਜਿਹੜਾ ਬਿਆਨ ਆ ਉਹ ਵੀ ਸੁਣਾਉਣੇ ਆ। ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਦਾ ਜਿਹੜਾ ਬਿਆਨ ਆ, ਉਹਨਾਂ ਨੇ ਕਿਹਾ ਕਿ ਜਿਹੜਾ ਗ੍ਰਿਫਤਾਰੀ ਤੋਂ ਬਾਅਦ ਜਿਹੜਾ ਭਾਈ ਤਰਸੇਮ ਸਿੰਘ, ਭਾਈ ਅੰਮ੍ਰਿਤਪਾਲ ਸਿੰਘ ਦੇ ਭਾਈ ਹਰਪ੍ਰੀਤ ਸਿੰਘ ਦੇ ਪਿਤਾ ਨੇ ਕਿਹਾ ਕਿ ਸਰਕਾਰ ਸਾਡੇ ਪਰਿਵਾਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਅਤੇ ਗਲਤ ਅਫਵਾਹਾਂ ਫੈਲਾਈਆਂ ਜਾ ਰਹੀਆਂ ਹਨ ਤੇ ਇਹਨਾਂ ਤੋਂ ਜਿਹੜਾ ਲੋਕਾਂ ਨੂੰ ਦੂਰ ਰਹਿਣਾ ਚਾਹੀਦਾ। ਉਹਨਾਂ ਨੇ ਕਿਹਾ ਕਿ ਸਾਡੇ ਪਰਿਵਾਰ ਦੀ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਕਿਰਦਾਰਕੁਸ਼ੀ ਕੀਤੀ ਜਾ ਰਹੀ ਆ। ਇਸ ਨੂੰ ਲੈ ਕੇ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਦਾ ਸਭ ਤੋਂ ਵੱਡਾ ਬਿਆਨ ਸਾਹਮਣੇ ਆਇਆ ਗਾ। ਭਾਈ ਹਰਪ੍ਰੀਤ ਸਿੰਘ ਨੂੰ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦਾ ਭਰਾ ਗਾ, ਉਹਦੇ ਉੱਤੇ ਨਸ਼ੇ ਦੇ ਜਿਹੜੇ ਦੋਸ਼ ਲੱਗੇ ਨੇ। ਬੇਸ਼ੱਕ ਜਲੰਧਰ ਪੁਲਿਸ ਨੇ ਕਹਿ ਦਿੱਤਾ, ਜਲੰਧਰ ਦੀ ਦਿਹਾਤੀ ਪੁਲਿਸ ਨੇ ਕਿਹਾ, ਕਾਰਵਾਈ ਕਰਦਿਆਂ ਕਿਹਾ ਕਿ ਐਸ ਡਰੱਗ ਸਣੇ ਕਹਿੰਦਾ ਕਿ ਹਰਪ੍ਰੀਤ ਨੂੰ ਜਿਹੜਾ ਕਾਬੂ ਕੀਤਾ ਗਿਆ ਗਾ। ਇਹ ਤੁਹਾਨੂੰ ਹੁਣ ਕਿਤੇ ਨਾ ਕਿਤੇ ਜਿਹੜਾ ਇਹ ਆਪਾਂ ਦੱਸ ਦਈਏ, ਇਹ ਜਿਹੜੀ ਸਰਕਾਰਾਂ ਦੀ ਆਪਾਂ ਕਹਿ ਦਈਏ ਇਹ ਚਾਲਾਂ ਹੁੰਦੀਆਂ ਨੇ। ਇਹ ਚਾਲਾਂ ਕਿਉਂ ਹੁੰਦੀਆਂ ਨੇ? ਸਿੱਖ ਕੌਮ ਨੂੰ ਬਦਨਾਮ ਕਰਨ ਵਾਸਤੇ ਚਾਲਾਂ ਵਿੱਢੀਆਂ ਜਾਂਦੀਆਂ ਨੇ। ਇੰਟੈਲੀਜੈਂਸੀਆਂ ਦੀਆਂ ਸਰਕਾਰਾਂ ਵੱਲੋਂ ਜਿਹੜੀਆਂ ਨੇ ਇਹ ਸਾਰੀਆਂ ਰਿਪੋਰਟਾਂ ਤਿਆਰ ਕੀਤੀਆਂ ਜਾਂਦੀਆਂ ਨੇ। ਏਜੰਸੀਆਂ ਵੱਲੋਂ ਜਿਹੜੇ ਇਲਜ਼ਾਮ ਲਗਾਏ ਜਾਂਦੇ ਨੇ, ਕਿਰਦਾਰਕੁਸ਼ੀ ਕੀਤੀ ਜਾਂਦੀ ਹੈ ਭਾਈ ਅੰਮ੍ਰਿਤਪਾਲ ਸਿੰਘ ਨੂੰ। ਜਦੋਂ ਭਾਈ ਅੰਮ੍ਰਿਤਪਾਲ ਸਿੰਘ ਜਿਸ ਨੂੰ ਗ੍ਰਿਫਤਾਰ ਕਰਨ ਪੁਲਿਸ ਪਹੁੰਚਦੀ ਹੈ ਤੇ ਕਦੇ ਉਹਨੂੰ ਕਹਿ ਦਿੰਦੀ ਹੈ ਇਹ ਰੇਹੜੀ ਤੇ ਜਾਂਦਾ, ਮੋਟਰਸਾਈਕਲ ਤੇ ਜਾਂਦਾ, ਕਾਰ ਤੇ ਜਾਂਦਾ, ਉਹਨੂੰ ਵੱਖ-ਵੱਖ ਤਰ੍ਹਾਂ ਦੇ ਕਿਸੇ ਦੇ ਘਰ ਠਹਿਰਿਆ, ਇੰਨੇ ਮੌਕੇ ਠਹਿਰਿਆ। ਲਗਾਤਾਰ ਪੁਲਿਸ ਵੱਲੋਂ 2 ਮਹੀਨੇ ਉਹਦੀ ਲਗਾਤਾਰ ਮਹੀਨਾ ਡੇਢ ਮਹੀਨਾ ਜਿਹੜੀ ਕਿਰਦਾਰ ਕੁਸ਼ੀ ਕੀਤੀ ਆ ਰੱਜ ਕੇ, ਤੇ ਅੱਜ ਵੀ ਜਿਹੜੀ ਪਿੱਛਾ ਕਰ ਰਹੀ ਹੈ ਸਰਕਾਰ ਭਾਈ ਅੰਮ੍ਰਿਤਪਾਲ ਸਿੰਘ ਦਾ। ਦੇਖੋ, ਮੈਂ ਇਹ ਨਹੀਂ ਕਹਿੰਦਾ ਕਿ ਉਹਨਾਂ ਦੇ ਭਰਾ ਕੋਲੋਂ ਨਸ਼ਾ ਫੜਿਆ ਗਿਆ, ਨਾ ਫੜਿਆ ਗਿਆ, ਇਹ ਤਾਂ ਪੁਲਿਸ ਜਾਂਚ ਕਰ ਰਹੀ ਆ ਜਾਂ ਕੀਤੀ ਜਾ ਰਹੀ ਆ, ਤੇ ਪਰ ਇਹਦੇ ਪਿੱਛੇ ਨਾ ਪਿੱਛੇ ਜਿਹੜਾ ਕੋਈ ਵੱਡੀ ਵਜ੍ਹਾ ਹੈਗੀ ਆ। ਇੱਥੇ ਆਪਾਂ ਦੇਖਦੇ ਹਾਂ ਕਿ ਮਜੀਠੀਏ ਦਾ ਨਾਂ ਆਉਂਦਾ ਸੀ ਕਿ ਇਹਦੇ ਵਿੱਚ ਜਿਹੜਾ ਨਸ਼ਾ ਤਸਕਰਾਂ ਦੇ ਵਿੱਚ ਭੋਲੇ ਨੇ ਜਿਹੜਾ ਦੱਸਿਆ ਸੀ ਕਿ ਮਜੀਠੀਆ ਜਿਹੜਾ ਨਸ਼ਾ ਤਸਕਰਾਂ ਦੇ ਨਾਲ ਰਲਿਆ ਤੇ ਵੇਚਦਾ, ਸਾਰਾ ਕੁਝ ਕੀਤਾ। ਤੇ ਉਸ ਤੋਂ ਬਾਅਦ ਜਿਹੜਾ ਇਹ ਬਿਆਨ ਦਿੱਤੇ ਸੀ ਕੇਜਰੀਵਾਲ ਨੇ, ਤੇ ਕੇਜਰੀਵਾਲ ਦੇ ਜਦੋਂ ਮਾਨਹਾਨੀ ਦਾ ਕੇਸ ਕੀਤਾ ਤਾਂ ਅਰਵਿੰਦਰ ਕੇਜਰੀਵਾਲ ਨੇ ਜਿਹੜਾ ਉਹ ਤੋਂ ਮਾਫੀ ਵੀ ਮੰਗੀ ਤੇ ਆਪਣਾ ਕੇਸ ਵੀ ਵਾਪਸ ਲੈ ਲਿੱਤਾ। ਕਹਿਣ ਦਾ ਭਾਵ ਕਿ ਇਹਨਾਂ ਦਾ ਜਿਹੜਾ ਜੇਕਰ ਭਗਵੰਤ ਮਾਨ ਦੀ ਸਰਕਾਰ ਹੈ ਤੇ ਪੁਲਿਸ ਪ੍ਰਸ਼ਾਸਨ ਦੇ ਵਿੱਚ ਇੰਨੀ ਹਿੰਮਤ ਆ, ਜਿਹੜਾ ਪਿੰਡਾਂ ਦੇ ਵਿੱਚ ਧੜਾ ਧੜਾ ਨਸ਼ਾ ਵਿਕ ਰਿਹਾ ਗਾ, ਲੋਕ ਵੇਚ ਰਹੇ ਨੇ, ਸ਼ਹਿਰਾਂ ਦੇ ਵਿੱਚ ਵਿਕ ਰਿਹਾ ਗਾ, ਤੇ ਉਹਨਾਂ ਨੂੰ ਕਦੋਂ ਫੜੋਗੇ? ਤੇ ਵੱਡੇ ਵੱਡੇ ਜਿਹੜੇ ਇੱਕ ਤੁਹਾਡੇ ਤੁਹਾਨੂੰ ਪਤਾ ਗਾ, ਤੁਸੀਂ ਕਹਿੰਦੇ ਸੀ ਮਜੀਠੀਏ ਨੂੰ ਅਸੀਂ ਅੰਦਰ ਕਰ ਦਾਂਗੇ, ਅਸੀਂ ਫਲਾਨੇ ਨੂੰ ਅੰਦਰ ਕਰ ਦਾਂਗੇ। ਦੱਸੋ ਮੈਨੂੰ ਕਿਹੜਾ ਨਸ਼ੇ ਦਾ ਸੌਦਾਗਰ ਫੜਿਆ ਤੁਸੀਂ? 26 ਮਹੀਨੇ ਹੋ ਗਏ ਤੁਹਾਡੀ ਸਰਕਾਰ ਬਣੀ ਨੂੰ, ਪਰ ਤੁਹਾਨੂੰ ਇੱਕ ਜਿਹੜੇ ਸਿੱਖ ਚਿਹਰੇ ਨੇ ਉਹ ਨਜ਼ਰ ਆਉਂਦੇ ਨੇ, ਉਹਨਾਂ ਦੀ ਕਿਰਦਾਰ ਕੁਸ਼ੀ ਤੁਸੀਂ ਕਿਵੇਂ ਕਰਨੀ ਆ ਇਹ ਸਾਰੇ ਲੋਕ ਭਲੀ ਭਾਂਤ ਜਾਣਦੇ ਨੇ। ਸਰਕਾਰਾਂ ਸਭ ਪਤਾ ਕਿ ਕਿਸ ਤਰ੍ਹਾਂ ਬਦਨਾਮ ਕਰਦੀਆਂ ਨੇ ਸਿੱਖਾਂ ਨੂੰ, ਹਮੇਸ਼ਾ ਕਰਦੀਆਂ ਆਈਆਂ ਤੇ ਕਰਦੀਆਂ ਆ ਰਹੀਆਂ ਨੇ ਤੇ ਹਮੇਸ਼ਾ ਕਰਦੀਆਂ ਰਹਿਣਗੀਆਂ, ਇਹਦੇ ਵਿੱਚ ਚਾਹੇ ਕਿਸੇ ਮਰਜ਼ੀ ਦੀ ਸਰਕਾਰ ਬਣ ਜੇ। ਤੁਹਾਨੂੰ ਇੱਕ ਹੋਰ ਆਪਾਂ ਇੱਥੇ ਵੱਡੀ ਗੱਲ ਦੱਸ ਦਿੰਦੇ ਹਾਂ ਕਿ ਜਿਹੜੀਆਂ ਏਜੰਸੀਆਂ ਹੁੰਦੀਆਂ ਨੇ, ਏਜੰਸੀਆਂ ਦੇ ਕੋਲ ਬੜਾ ਕੁਝ ਹੁੰਦਾ ਗਾ, ਬੜੇ ਪਲੈਨਿੰਗ ਹੁੰਦੇ ਨੇ, ਪੋਜ਼ੀਟਿਵ ਕਿਸ ਤਰ੍ਹਾਂ ਲਿਆਉਣੇ ਨੇ ਬੰਦੇ ਦੇ, ਸਾਰਾ ਕੁਝ ਹੋ ਸਕਦਾ। ਸਰਕਾਰ ਚਾਹਵੇ ਕੀ ਨਹੀਂ ਕਰ ਸਕਦੀ? ਜਦੋਂ ਸਰਕਾਰ ਐਕਸੀਡੈਂਟ ਕਹਿ ਕੇ ਬੰਦੇ ਮਰਵਾ ਸਕਦੀ ਆ, ਉਹਦਾ ਉੱਗ ਸੁੱਗ ਨਹੀਂ ਪਤਾ ਲੱਗਿਆ ਦੀਪ ਸਿੱਧੂ ਦਾ ਕਿ ਉਹਦਾ ਐਕਸੀਡੈਂਟ ਹੋਇਆ ਸੀ, ਕਤਲ ਹੋਇਆ ਸੀ, ਕੀ ਹੋਇਆ ਸੀ, ਪਤਾ ਲੱਗਿਆ ਕਿਸੇ ਨੂੰ ਅੱਜ ਤੱਕ? ਕੋਈ ਇਨਕੁਆਰੀ ਹੋਈ ਆ ਜਾਂ ਇਨਕੁਆਰੀ ਕਿਸੇ ਨੇ ਕੀਤੀ ਆ? ਕਿਸੇ ਨੇ ਇੱਥੇ ਇਨਕੁਆਰੀ ਨਹੀਂ ਕਰਨੀ। ਤੇ ਹੋਰ ਜਿਹੜੇ ਕਿੰਨੇ ਸਿੰਘਾਂ ਨੂੰ ਜਿਹੜਾ ਕਤਲ ਕੀਤਾ ਗਿਆ, ਅਜੇ ਤੱਕ ਕਿਸੇ ਦੀ ਨਾ ਇਨਕੁਆਰੀ ਹੋਈ ਆ ਤੇ ਨਾ ਹੋਣੀ ਆ ਤੇ ਨਾ ਸੱਚ ਸਾਹਮਣੇ ਆਉਣਾਗਾ। ਇਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਵੀ ਇਹੀ ਬਿਆਨ ਦਿੱਤਾ ਕਿ ਸਾਡੇ ਪਰਿਵਾਰ ਨੂੰ ਜਿਹੜੀ ਸਰਕਾਰ ਆ ਉਹ ਬਦਨਾਮ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ। ਉਹਨਾਂ ਨੇ ਲੋਕਾਂ ਨੂੰ ਕਿਹਾ ਕਿ ਗਲਤ ਅਫਵਾਹਾਂ ਤੋਂ ਤੁਸੀਂ ਬਚੋ, ਕਿ ਉਹਨਾਂ ਦੇ ਜਿਹੜੇ ਪੁੱਤਰ ਕੋਲੋਂ ਕੁਝ ਨਹੀਂ ਫੜਿਆ ਗਿਆ। ਉਹਨਾਂ ਨੇ ਕਿਹਾ ਕਿ ਸਾਡੀ ਜਿਹੜੀ ਇਹ ਪ੍ਰਸ਼ਾਸਨ ਆ ਕਿਰਦਾਰ ਕੁਸ਼ੀ ਕਰ ਰਿਹਾ ਹੈਗਾ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੀ। ਇਹ ਤੁਹਾਨੂੰ ਇੱਕ ਅਹਿਮ ਖਬਰ ਆ, ਤੁਸੀਂ ਲਗਭਗ ਸੁਣ ਲਈ ਆ, ਪਰ ਆਪਣੇ ਵਿਚਾਰ ਜਿਹੜੇ ਲੋਕਾਂ ਦੇ ਵਿਚਾਰ ਨੇ ਜਿਹੜੇ ਅਸੀਂ ਉਹ ਵੀ ਸੁਣੇ ਨੇ। ਲੋਕਾਂ ਦਾ ਵੀ ਇਹ ਕਹਿਣਾ ਗਾ ਕਿ ਸਰਕਾਰਾਂ ਨੇ ਸਿੱਖ ਕੌਮ ਤੇ ਜ਼ੁਲਮ ਕਰਦੀਆਂ ਨੇ ਹਮੇਸ਼ਾ। ਜਿਹੜਾ ਵੀ ਸਿੱਖ ਕੌਮ ਦੇ ਵਿੱਚ ਜਿਹੜਾ ਆਵਾਜ਼ ਉਠਾਉਂਦਾ ਗਾ, ਚਾਹੇ ਕੋਈ ਮਰਜ਼ੀ ਹੋਵੇ, ਸਿੱਖ ਕੌਮ ਦੇ ਉੱਤੇ ਜਿਹੜੀ ਉਹ ਗੱਜ ਡਿੱਗਣੀ ਡਿੱਗਣੀ ਹੁੰਦੀ ਆ, ਉਹਨਾਂ ਨੂੰ ਜੇਲ੍ਹਾਂ ਵੀ ਝੱਲਣੀਆਂ ਪੈਂਦੀਆਂ।
ਉਹਨਾਂ ਨੂੰ ਫਾਂਸੀਆਂ ਵੀ ਝੱਲਣੀਆਂ ਪੈਂਦੀਆਂ, ਉਹਨਾਂ ਨੂੰ ਐਕਸੀਡੈਂਟ ਵੀ ਜਿਹੜੇ ਕਰਵਾਏ ਜਾਂਦੇ ਨੇ। ਇਹ ਲੋਕਾਂ ਦੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਕਮੈਂਟ ਨਿਕਲ ਕੇ ਸਾਹਮਣੇ ਆਉਂਦੇ ਨੇ। ਇਸ ਕਰਕੇ ਹੁਣ ਭਗਵੰਤ ਮਾਨ ਦੀ ਸਰਕਾਰ ਤੇ ਇਹ ਵੀ ਇੱਕ ਵੱਡਾ ਪ੍ਰਸ਼ਨ ਚਿੰਨ੍ਹ ਖੜ੍ਹਾ ਹੋ ਗਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਭਰਾ, ਉਹ ਅੱਜ ਤੋਂ ਪਹਿਲਾਂ ਜਿਸ ਤੋਂ ਜਦੋਂ ਕਿ ਭਾਈ ਅੰਮ੍ਰਿਤਪਾਲ ਸਿੰਘ ਦੁਬਈ ਸੀ, ਉਹ ਤੋਂ ਬਾਅਦ ਜਾਂ ਉਦੋਂ ਕੀ ਹੁਣ ਚਿੱਟਾ ਪੀਣ ਲੱਗ ਗਿਆ, ਕੀ ਹੁਣ ਡਰੱਗਸ ਕਰਨ ਲੱਗ ਗਿਆ, ਕਿ ਭਗਵੰਤ ਆਪਣਾ ਅੰਮ੍ਰਿਤਪਾਲ ਸਿੰਘ ਦਾ ਭਾਈ ਜਿਹੜਾ ਪਹਿਲਾਂ ਇਹ ਚੀਜ਼ਾਂ ਖਾਂਦਾ ਨਹੀਂ ਸੀ ਜਾਂ ਪੁਲਿਸ ਨੂੰ ਦਿਖਦੀਆਂ ਨਹੀਂ ਸੀ, ਜਦੋਂ ਦਾ ਭਾਈ ਅੰਮ੍ਰਿਤਪਾਲ ਸਿੰਘ MP ਬਣ ਗਿਆ ਤੇ ਸਾਰਿਆਂ ਦੇ ਅੱਖਾਂ ਦੇ ਵਿੱਚ ਰੜਕਣ ਲੱਗ ਪਿਆ। ਤੁਹਾਨੂੰ ਸਾਰਿਆਂ ਨੂੰ ਪਤਾ ਗਾ, ਤੁਸੀਂ ਜਿਹੜੀਆਂ ਗੱਲਾਂ ਬਾਤਾਂ ਸਾਰੇ ਜਾਣਦੇ ਹੋ ਕਿ ਕਿਵੇਂ ਸਿੱਖਾਂ ਨੂੰ ਜਿਹੜਾ ਬਦਨਾਮ ਕੀਤਾ ਜਾਂਦਾ ਆ ਰਿਹਾ ਗਾ। ਤੇ ਇਹ ਜਿਹੜਾ ਇੱਕ ਮੈਂ ਕਹਿ ਦਾਂਗਾ ਤੁਹਾਨੂੰ, ਜਿਹੜਾ ਕਿ ਪਿਛਲੇ ਦਿਨੀਂ ਲੁਧਿਆਣੇ ਦੇ ਵਿੱਚ ਇੱਕ ਐਕਸੀਡੈਂਟ ਵਾਪਰਿਆ ਸੀ, ਸ਼ਿਵ ਸੈਨਾ ਤੇ ਕੁਝ ਨਿਹੰਗ ਸਿੰਘਾਂ ਵੱਲੋਂ ਆਪਸੀ ਲੜਾਈ ਹੋਈ ਸੀ। ਉਹਨੂੰ ਲੈ ਕੇ ਜਿਹੜਾ ਕਿਤੇ ਨਾ ਕਿਤੇ ਜਿਹੜਾ ਹਿੰਦੂ ਸਮਾਜ ਦੇ ਲੋਕ ਨੇ, ਕੁਝ ਜਿਹੜੇ ਕੱਟੜਪੰਥੀ ਕਹਿ ਦਈਏ ਆਪਾਂ ਉਹਨਾਂ ਨੂੰ, ਉਹਨਾਂ ਵੱਲੋਂ ਜਿਹੜੇ ਇੱਕ ਜਾਗੋ ਕੱਢਣ ਦਾ ਜਿਹੜਾ ਵਿਉਂਤਬੰਦੀ ਬਣਾਈ ਜਾ ਰਹੀ ਸੀ ਜਾਂ ਉਹਨਾਂ ਨੇ ਕਦੇ ਕਿ ਤਰ੍ਹਾਂ ਤਰ੍ਹਾਂ ਦੇ ਬਿਆਨ ਸਰਕਾਰ ਤੇ ਕਸੇ ਜਾ ਰਹੇ ਸੀ, ਸਰਕਾਰ ਨੂੰ ਕਟਹਿਰੇ ਦੇ ਵਿੱਚ ਖੜ੍ਹਾ ਕੀਤਾ ਜਾ ਰਿਹਾ ਸੀ। ਉਸ ਮੁੱਦੇ ਤੋਂ ਲੋਕਾਂ ਦਾ ਜਿਹੜਾ ਆਪਣਾ ਧਿਆਨ ਆ ਭਟਕਾਉਣ ਦੇ ਖਾਤਰ ਜਿਹੜਾ ਇਹ ਸਾਰੀਆਂ ਚਾਲਾਂ ਜਿਹੜੀਆਂ ਨੇ ਪ੍ਰਸ਼ਾਸਨ, ਸਰਕਾਰ ਤੇ ਏਜੰਸੀਆਂ ਜਿਹੜੀਆਂ ਚੱਲ ਰਹੀਆਂ ਨੇ। ਹੁਣ ਜਿਹੜਾ ਉਹ ਮੁੱਦਾ ਗਰਮ ਸੀ, ਉਧਰ ਜਿਹੜਾ ਭੜਕਾ ਕੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਨਾਲ ਜਿਹੜਾ ਇਹ ਜੋੜ ਦਿੱਤਾ ਗਿਆ ਗਾ। ਇਸ ਵੇਲੇ ਦੀ ਤੁਹਾਨੂੰ ਸਭ ਤੋਂ ਵੱਡੀ ਜਿਹੜੀ ਖਬਰ ਆ ਸੀ, ਜਿੰਨਾ ਕਿ ਸਾਡੀ ਨੌਲੇਜ ਦੇ ਵਿੱਚ ਆਉਂਦਾ ਹੈਗਾ, ਜਿੰਨਾ ਕਿ ਸਾਨੂੰ ਪਤਾ ਗਾ, ਜਿੰਨਾ ਕਿ ਸਾਨੂੰ ਪਤਾ ਕਿ ਸਰਕਾਰਾਂ ਕੀ ਕੀ ਕੁਝ ਕਰਦੀਆਂ ਤੇ ਕੀ ਨਹੀਂ ਕਰ ਸਕਦੀਆਂ, ਪਰ ਜਿਹੜੇ ਬੜੇ ਬੜੇ ਅਜੇ ਨਸ਼ੇ ਦੇ ਸੌਦਾਗਰ ਨੇ, ਜੇਕਰ ਸਰਕਾਰ ਉਹਨਾਂ ਨੂੰ ਫੜੇ, ਉਹਨਾਂ ਨੂੰ ਨੱਥ ਪਾਈ ਹੁੰਦੀ, ਫਿਰ ਅਸੀਂ ਮੰਨ ਲੈਂਦੇ ਕਿ ਭਾਈ ਤੁਸੀਂ ਜਿਹੜਾ ਬਿਲਕੁਲ ਸੱਚਾ ਪਾਰਦਰਸ਼ੀ ਜਿਹੜਾ ਤੁਸੀਂ ਜਿਹੜਾ ਹੈਗਾ ਗਾ ਕਾਨੂੰਨ ਮੁਤਾਬਕ ਸਹੀ ਫੈਸਲਾ ਕਰ ਰਹੇ ਹੋ, ਸਹੀ ਲੋਕਾਂ ਨੂੰ ਫੜ ਰਹੇ ਹੋ। ਪਰ ਜਿਹੜੇ ਨਸ਼ੇ ਦੇ ਵੱਡੇ ਵੱਡੇ ਸੌਦਾਗਰ ਨੇ, ਉਹ ਬਾਹਰ ਤੁਰੇ ਫਿਰਦੇ ਨੇ। ਇੱਥੇ ਪਿੰਡਾਂ ਦੇ ਪਿੰਡ ਜਿਹੜੇ ਖਾਲੀ ਹੋ ਰਹੇ ਨੇ, ਨਸ਼ੇ ਦਾ ਜਿਹੜਾ ਸਰੇਆਮ ਵਿਕ ਰਿਹਾ, ਉੱਥੇ ਪ੍ਰਸ਼ਾਸਨ ਨਹੀਂ ਬਿਲਕੁਲ ਕੂਕਦਾ, ਉੱਥੇ ਪ੍ਰਸ਼ਾਸਨ ਨੂੰ ਨਹੀਂ ਪਤਾ ਲੱਗਦਾ ਕਿ ਕੌਣ ਨਸ਼ਾ ਕਰਦਾ ਗਾ, ਕੌਣ ਵੇਚਦਾ ਗਾ। ਪਰ ਜਦੋਂ MP ਬਣ ਗਿਆ ਭਾਈ ਅੰਮ੍ਰਿਤਪਾਲ ਸਿੰਘ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਉਸ ਤੋਂ ਲੈ ਕੇ ਅੱਜ ਤੱਕ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ, ਪਹਿਲਾਂ ਉਹਨਾਂ ਦੀ ਮਾਤਾ ਨੂੰ ਵੀ ਜਿਹੜਾ ਗ੍ਰਿਫਤਾਰ ਕੀਤਾ ਗਿਆ ਸੀ। ਤੇ ਹੁਣ ਇਸ ਵੇਲੇ ਤੁਹਾਨੂੰ ਇੱਕ ਸਭ ਤੋਂ ਵੱਡੀ ਖਬਰ ਇਹੀ ਆ ਕਿ ਉਹਨਾਂ ਦੇ ਪਿਤਾ ਨੇ ਕਿਹਾ ਕਿ ਇਹਨਾਂ ਲੋਕਾਂ ਦੀਆਂ ਅਫਵਾਹਾਂ ਨੇ, ਲੋਕਾਂ ਦੇ ਜਿਹੜੇ ਨੂੰ ਬਦਨਾਮ ਕਰਨ ਲਈ ਕਹਿੰਦਾ ਸਾਡੇ ਪਰਿਵਾਰ ਨੂੰ ਇਹ ਸਭ ਇੱਕ ਵਿਉਂਤ ਘੜੀ ਗਈ ਆ ਸਰਕਾਰ ਵੱਲੋਂ, ਇਹ ਤੋਂ ਤੁਸੀਂ ਬਚ ਕੇ ਰਹਿਣਾ ਗਾ। ਤੁਸੀਂ ਆਪਣੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਆਪਣੀ ਰਾਏ ਰੱਖਣੀ। ਵੀਡੀਓ ਚੰਗੀ ਲੱਗੀ, ਵੱਧ ਤੋਂ ਵੱਧ ਸ਼ੇਅਰ ਵੀ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।